जय श्री राम पद्मा माता जी जय जय ਭਰਾਵੋ ਤੁਹਾਨੂੰ ਪਤਾ ਹੀ ਹੈ 2-4 ਦਿਨ ਪਹਿਲਾਂ ਇੱਕ ਕਤਲ ਹੋਇਆ ਵਾ ਜਿਹੜੀ ਇੰਸਟਾਗ੍ਰam ਸੋਸ਼ਲ ਮੀਡੀਆ ਤੇ ਮਸ਼ਹੂਰ ਸੀ ਲੋਕੀ ਕਹਿੰਦੇ ਨੇ ਬਈ ਇਹ ਬਹੁਤ ਕਮਲ ਕੌਰ ਆ ਜਾਂ ਕਾਂਜਣ ਕੁਮਾਰੀ ਆ ਇਹ ਉਰਫ ਤਵਾੜੀ ਬੀਤ ਸੀ ਗਿਆ ਨੇ ਪਤਾ ਲੱਗਿਆ ਕਿਉਂਕਿ ਇਹ ਲੋਕਾਂ ਨੇ ਕਿਹਾ ਵੀ ਇਹ ਬਹੁਤ ਅਸ਼ਲੀਲਤਾ ਫਲਾਉਂਦੀ ਸੀ ਜੀ ਜੀ ਬੋ ਜੀ ਮੈਂ ਦੱਸਣਾ ਚਾਹੁੰਨਾ ਵਾਂ ਬਈ ਆ ਕੀ ਕਰਦੀ ਪਈ ਐ ਜਿਹੜੀ ਕਹਿੰਦੇ ਹਰ ਸਾਲ ਇਹ ਦਾਨ ਪੁੰਨ ਕਰਦੀ ਸੀ ਆਪਣੇ ਪੱਲੇੋਂ ਆ ਦੇਖੋ ਬਈ ਆਪਾਂ ਹਰੇਕ ਨੂੰ ਮਾੜਾ ਕਹਿ ਲੰਨੇ ਆ ਇਹ ਕੋਈ ਧੀ ਪੁੱਤ ਨੂੰ ਕਤਲ ਕਰਨਾ ਕੋਈ ਜਾਇਜ਼ ਆ ਉਹਨੂੰ ਆਪਾਂ ਪਿਆਰ ਨਾਲ ਸਮਝਾ ਸਕਦੇ ਸੀ ਬਈ ਆਪਾਂ ਇੱਕ ਤਾਂ ਧੋਖੇ ਨਾਲ ਤੁਸੀਂ ਲੈ ਕੇ ਗਏ ਹੋ ਸਿੱਖ ਕੌਮ ਇਹਦੇ ਵਿੱਚ ਲਿਖਿਆ ਹੋਇਆ ਕਿੱਤੇ ਵੀ ਦੱਸਿਆ ਗੁਰਬਾਣੀ ਚ ਲਿਖਿਆ ਹੋਇਆ ਵੀ ਆਪਾਂ ਬੰਦੇ ਨੂੰ ਮਾਰਨਾ ਜਾਂ ਧੋਖੇ ਨਾਲ ਲੈ ਕੇ ਜਾਣਾ ਜਾਂ ਉਹਦੀ ਪਹਿਲਾਂ ਮਦਦ ਕਰਨੀ 1.5 ਲੱਖ ਰੁਪਏ ਦੀ ਫਿਰ ਵੜਿਆ ਕੇ ਲੈ ਕੇ ਜਾਣਾ ਫਿਰ ਲਾਸ਼ ਚੋਰੀ ਰੱਖਣੀ ਫਿਰ ਗਲਾ ਕੁੱਟ ਕੇ ਮਾਰਨਾ ਇਹ ਕਿਥੋਂ ਦੀ ਤੁਹਾਡੀਆਂ ਗੱਲਾਂ ਨੇ ਬੱਬਰ ਸ਼ੇਰੀਆਂ ਵਾਲੀਆਂ ਆ ਬਈ ਮੈਂ ਅਮਰਤਪਾਲ ਮੇਰੋ ਤੈਨੂੰ ਕਹਿਣਾ ਚਾਹਨਾ ਵਾ ਤੇਰੇ ਜੁੱਤੀਆਂ ਆ ਤੇਰੇ ਜੁੱਤੀਆਂ ਪਹਿਣੀਆਂ ਅਮਰਤਪਾਲ ਮੇਰੋ ਜਿੰਨਾ ਤੋਂ ਬਕਵਾਸ ਕੀਤਾ ਦੋ ਤਿੰਨ ਵੀਡੀਓ ਪਾ ਕੇ ਕੱਲ੍ਹ ਦੇ ਪਾ ਰਹਿਆ ਵਾ ਕਿਉਂਕਿ ਤੇਰਾ ਪੁਲਿਸ ਤੈਨੂੰ ਜਲਦੋਂ ਜਲਦੋਂ ਤੈਨੂੰ ਪਕੜੇ ਤੇਰੇੜਾ ਪਿਓ ਆ ਉਹਨੂੰ ਫੜਿਆ ਤੇਰੀ ਭੈਣ ਨੂੰ ਫੜਿਆ ਤੇ ਉਸ ਤੋਂ ਬਾਅਦ ਹੁਣ ਚੀਕਾਂ ਪੈਣ ਲੱਗੀਆਂ ਸਾਡੇ ਲੋਕਾਂ ਦੀਆਂ ਵੀ ਸਾਡਾ ਸਾਥ ਦਿਓ ਜੀ ਮੈਂ ਭਾਨੇ ਸਿੱਧੂ ਨੂੰ ਵੀ ਕਹਿਣਾ ਚਾਹਨਾ ਵਾ ਭਾਨੇ ਸਿੱਧੂ ਤੇਰੀ ਕਿਹੜੀ ਲੈਂਗੁਏਜ ਸੀੜੀ ਲੋਕਾਂ ਨੂੰ ਏਜੰਟਾਂ ਨੂੰ ਬੋਲਦਾ ਉਹਨਾਂ ਤੇਰੀ ਲੈਂਗੁਏਜ ਕਿਹੜੀ ਆ ਆਪਣੀ ਪਹਿਲਾ ਲੈਂਗੁਏਜ ਸਾਹਮ ਆਪਦੀ ਦੂਜੇ ਦੀ ਨਾ ਸਾਹਮੇ ਤੁਹਾਡਾ ਕਿਉਂਕਿ ਮੈਂ ਪ੍ਰਸ਼ਾਸਨ ਬਠਿੰਡਾ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਜਿਹੜਾ ਕਤਲ ਦਾ ਮਕਦਮਾ ਟਰੇਸ ਕੀਤਾ ਬੀਬੀ ਕਾਂਚਨ ਕੁਮਾਰੀ ਦਾ ਕਿਉਂਕਿ ਕਾਂਚਨ ਕੁਮਾਰੀ ਆਪਣੀ ਰੋਟੀ ਰੋਜੀ ਲਈ ਕੁਝ ਵੀਡੀਓ ਵਪਾਰੀ ਸੀ ਲੇਕਿਨ ਤੁਹਾਨੂੰ ਲੋਕਾਂ ਨੂੰ ਹਜਮ ਨਹੀਂ ਆਈ ਤੁਸੀਂ ਉਹ ਕਿਹਾ ਜੀ ਅਸੀਂ ਪਹਿਲਾਂ ਹੀ ਸਮਝਾਇਆ ਸੀ ਫਿਰ ਬੀਬੀ ਲੁਥਰਾ ਨੂੰ ਤੁਸੀਂ ਡਰਾ ਰਹੇ ਹੋ ਉਹਦਾ ਮਾਫੀ ਮੰਗਾ ਰਹੇ ਹੋ ਲੋਕਾਂ ਹੋਰਾਂ ਦਾ ਮਾਫੀ ਮੰਗੋ ਉਹ ਮੈਂ ਸਾਰਿਆਂ ਨੂੰ ਪੁੱਛਣਾ ਚਾਹਨਾ ਬਈ ਤੁਸੀਂ ਐਵੇਂ ਮੂਤੀ ਕੋ ਜਾਨਾ ਯਾਰ ਬੰਦੇ ਬੰਦੇ ਵੀ ਮਾਫੀ ਮੰਗੀ ਜਾਂਦੇ ਆ ਅਮਰਪਾਲ ਕੋਈ ਰੱਬ ਲਗਿਆ ਹੋਇਆ ਕੀ ਲਗਿਆ ਹੋਇਆ ਅਮਰਪਾਲ ਮੇਰਾ ਇਹੜਾ ਅਮਰਪਾਲ ਇਹ ਕਿਹੜਾ ਉਹ ਅਸ਼ਲੀਲ ਪਾਲ ਆ ਉੱਤੇ ਬੈਠਾ ਡਿਬਰੂਗੜਜੇਲ ਚ ਇਹਨੇ ਵੀ ਉਹ ਡਿਬਰੂਗੜਜੇਣਾ ਵਾ ਨੇ ਕਿਉਂਕਿ ਇਹਦਾ ਸਾਥ ਨਾ ਦਿਓ ਮੈਂ ਸਾਰੇ ਲੋਕਾਂ ਨੂੰ ਸਾਰੇ ਦੇਸ਼ ਔਰ ਵਿਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹਨਾ ਵਾ ਇਹਦਾ ਸਾਥ ਨਾ ਦੇਓ ਅਮਰਪਾਲ ਦਾ ਪਹਿਲੇ ਅਮਰਪਾਲ ਦੇ ਸਾਥ ਦੇ ਕੇ ਦੇਖਿਆ ਨਾ ਕੀ ਹੋਇਆ ਉਹ ਐਮਪੀ ਬਣਾਤਾ ਤੁਸੀਂ ਬਾਅਦ ਚੋਂ ਕੀ ਹੋਇਆ ਉਹ ਜੇਲ੍ਹ 'ਚ ਬੈਠਾ ਲੋਕਾਂ ਦੇ ਕੰਮਕਾਰ ਨਹੀਂ ਹੋ ਰਹੇ ਤਰਨਤਾਰਨ ਸਾਹਿਬ ਦੇ ਇਲਾਕੇ ਦੇ ਥੇਰੀ ਖਡੂਰ ਸਾਹ ਤੋਂ ਉਸ ਤੋਂ ਬਾਅਦ ਤੁਸੀਂ ਆ ਅਮਰਦਵਾਰ ਮਹਿਰੋਂ ਨੂੰ ਚੜਾ ਲਿਆ ਜਿਆਦਾ ਸਿਰ ਤੇ ਚੜਾ ਲਿਆ ਇਸ ਕਰਕੇ ਇਹਦਾ ਕੋਈ ਸਾਥ ਨਾ ਦਿਓ ਇਹਨੇ ਜਿੰਨੇ ਜੁਗਤ ਪੈਂਦੇ ਪੈਣ ਦਿਓ ਇਹਨੂੰ ਮੈਂ ਤਾਂ ਇਹਨੂੰ ਕਹਿੰਦਾ ਪ੍ਰਸ਼ਾਸਨ ਨੂੰ ਹੱਥ ਚੜ੍ਹੋ ਬੇਨਤੀ ਕਰੂੰਗਾ ਜੱਜ ਸਾਹਿਬਾਂ ਨੂੰ ਕਹੂੰਗਾ ਜਲਦ ਤੋਂ ਜਲਦ ਇਹਨੂੰ ਫਾਂਸੀ ਦੀ ਸਜ਼ਾ ਸੁਣਾਓ ਤਿੰਨਾਂ ਨੂੰ ਕਾ ਗਏ ਇਹਨਾਂ ਦਾ ਪਤਾ ਲੱਗ ਸਕੇ ਕਿਉਂਕਿ ਜਿਹੜੀ ਬਦਮਾਸ਼ੀ ਹੈ ਨਾ ਬਦਮਾਸ਼ੀ ਜ਼ਿਆਦਾ ਦੇਰ ਨਹੀਂ ਚੱਲਦੀ ਹੁੰਦੀ ਕਿਉਂਕਿ ਬਦਮਾਸ਼ੀ ਹਰ ਇੱਕ ਘਰ ਨੂੰ ਜਾਣਦਾ ਹੁੰਦਾ ਚਾਹੇ ਗਰੀਬ ਆ ਚਾਹੇ ਅਮੀਰ ਆ ਲੇਕਿਨ ਤੁਹਾਡੀ ਬਦਮਾਸ਼ੀ ਇੱਕ ਨਹੀਂ ਚੱਲਣ ਦਊਂ ਅਮਰਤਵਾਲ ਮੇਰੋਂ ਜਿਹੜੇ ਤੁਸੀਂ ਨਕਲੀ ਨਿਹੰਗ ਨੇ ਮੈਨੂੰ ਸਭ ਤੋਂ ਜ਼ਿਆਦਾ ਤੁਹਾਡੇ ਲੋਕਾਂ ਦੇ ਗੁੱਸਾ ਤੁਸੀਂ ਗੁਰੂ ਦਾ ਬਾਣਾ ਪਾ ਕੇ ਨੀਲਾ ਬਾਣਾ ਪਾ ਕੇ ਧੋਖਾ ਕੀਤਾ ਗੁਰੂ ਦੇ ਬਾਣੇ ਨੂੰ ਤੁਸੀਂ ਬਦਨਾਮ ਕੀਤਾ ਜਿੰਨੇ ਵੀ ਨਕਲੀ ਨਿਹੰਗਾਂ ਆ ਨਾ ਸਾਰੇ ਬਾਣੇ ਤਾਰ ਦੋ ਨਹੀਂ ਮੈਂ ਤੁਹਾਡੇ ਬਾਣੇ ਤਾਰੂਆਂ ਨੇ ਅਗਲੀ ਸਿੰਘਾਂ ਦੇ ਇੱਕ ਹੋਰ ਗੱਲ ਕਹਿਣੀ ਚਾਹਨਾ ਮੈਂ ਦੂਜੀ ਗੱਲ ਇੱਕ ਗੋਲਕਚੋਰ ਆ ਬੂਟਾ ਸਿੰਘ ਨੇ ਕਹੂੰਗਾ ਉਹ ਗੋਲਕਚੋਰ ਆ ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਆ ਕਾਂਚਰ ਕੁਮਾਰੀ ਦੇ ਵੀ ਉਹਦੇ ਨਾਲ ਬਲਾਤਕਾਰ ਹੋਇਆ ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ ਇਹ ਕੌਣ ਆ ਬਈ ਇਹ ਐਸਐਸਪੀ ਮੇੜਨ ਦਾ ਰੀਡਰ ਲੱਗਿਆ ਹੋਇਆ ਜਾ ਉਸ ਦਫਤਰ ਦੇ ਵਿੱਚ ਕਿਤੇ ਸਿਪਾਈ ਲੱਗਿਆ ਹੋਇਆ ਜਾਂ ਹਾਰਦਰੀ ਲੱਗਿਆ ਪਾਣੀ ਪਿਲਾਉਣ ਵਾਲਾ ਇਹਨਾਂ ਨੇ ਪਤਾ ਲੱਗਿਆ ਮੈਂ ਇਹ ਕਹਿਣਾ ਚਾਹਨਾ ਮੈਡਮ ਐਸਐਸਪੀ ਜੀ ਇਹਦੇ ਖਿਲਾਫ ਵੀ ਬਠਿੰਡਾ ਜੀ ਇਹਦੇ ਖਿਲਾਫ ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਵਾਏ ਦਿਨ ਕਰਦਾ ਰਹਿੰਦਾ ਹੈ ਇਹ ਗੋਲਕ ਚੋਰ ਬੰਦਾ ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ ਮੈਂ ਇੱਕ ਹੋਰ ਗੱਲ ਪੁੱਛਣਾ ਚਾਹਨਾ ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ ਮੈਂ মিডিਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋੜ ਰਹੇ ਹੋ ਤੁਸੀਂ ਵੀ ਜੀ ਫਲਾਣੇ ਬੰਦੇ ਨੇ ਕਹਤਾ ਜੀ ਬਲਾਤਕਾਰ ਹੋਇਆ ਪਰ ਤਸਦੀਕ ਤਾਂ ਕਰੋ ਮੀਡੀਆ ਜੀ ਐਸਐਸਪੀ ਮੈਡਾ ਤਸਦੀਕ ਕਰੋ ਡਾਕਟਰਾਂ ਤਸਦੀਕ ਕਰੋ ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ ਐਵੇਂ ਕਿਸੇ ਦੀ ਮਿੱਟੀ ਨਾ ਪਟੋ ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮਨ ਹਰ ਜੋੜਦਾ ਜਿਹੜੀ ਸਹੀ ਖਬਰ ਹੋਵੇ ਉਹ ਲਾਇਆਓ ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪਟੋ ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੇ ਦੇ ਉਹਦੀ ਮਾਂ ਵਿਚਾਰੀ ਉਹਦੀ ਭੈਣ ਵਿਚਾਰੀ ਉਦੋਂ ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਇੱਕ ਕਮਲ ਕੁਮਾਰ ਇੱਕ ਕੁਮਾਰੀ ਜੜੀ ਜਾਂ ਕਾਂਚਨ ਕੁਮਾਰੀ ਆ ਜਾਂ ਕਮਲ ਕੌਰ ਆ ਕਿਸ ਨੂੰ ਪ੍ਰਮਾਤਮਾ ਆਪਣੇ ਚਰਨ ਨਮਾਜ਼ ਬਖਸ਼ੇ ਕਿਉਂਕਿ ਜਿਹੜੇ ਦਰਿੰਦੇ ਲੋਕ ਨੇ ਇਹ ਤਾਲਵਾਨ ਨੇ ਹੁਕਮ ਸੁਣਾ ਰਹੇ ਨੇ ਦਰਿੰਦੇ ਜਿਹੜੇ ਅਮਰਤਪਾਲ ਮੈਰੋ ਵਰਗੇ ਨੇ ਨਾ ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ ਫਿਰ ਇਹ ਕਹਿ ਰਹੇ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ ਉਦੋਂ ਪਹਿਲਾਂ ਮੈਨੂੰ ਦੇਖ ਲਾ ਕੇ ਓਏ ਤੇਰੀ ਨਾਨੀ ਨਾਲ ਜਾਦ ਕਰਾਦੀ ਹੁਣ ਤੂੰ ਭੱਜਿਆ ਕਿਉਂ ਹੋਇਆ ਜੇ ਤੂੰ ਆਪਣੇ ਪਿਓ ਦਾ ਹੈਗਾ ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ ਤੂੰ ਭੱਜਿਆ ਕਿਉਂ ਹੋਇਆ ਪੇਸ਼ ਹੋ ਆ ਕੇ ਪੁਲਿਸ ਫਿਰ ਭੱਜਿਆ ਵੀ ਹੋਇਆ ਬੜਾ ਤੁਸੀਂ ਕਮਲ ਕੌਰ ਦੇ ਜਾਂ ਜਿਹੜੀ ਕੰਚਲ ਕੁਮਾਰੀ ਆ ਵਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ ਧੋਖੇ ਨਾਲ ਮਾਰੀ ਗਈ ਆ ਉਹਦੇ ਘਰ ਵੀ ਜਾ ਕੇ ਬੈਠ ਕੇ ਆਂਗਾ ਅਫਸੋਸ ਕਰਕੇ ਆਂਗਾ ਉਹਦੀ ਮਾਤਾ ਕੋਲੇ ਧੰਨਵਾਦ